ਤਾਂ ਕ- ਕਿੰਨਾ ਕੁ ਦਿਮਾਗ ਦੇ ਵਿੱਚ ਹੁੰਦਾ ਕਿ ਯਾਰ ਹੁਣ ਹੋਰ ਕੀ ਕਰੀਏ, ਇਕੱਠੇ ਮਿਲ ਕੇ ਕੀ ਕਰੀਏ? ਕੀ ਤੁ- ਤੁਸੀਂ ਬਹਿ ਕੇ ਆਪਸ ਵਿੱਚ ਸੀਟਿੰਗ ਕਰਦੇ ਹੋ?
ਹੰਡਰਡ ਪਰਸੈਂਟ ਆਪਸ 'ਚ ਕਰਦੇ ਹਾਂ, ਪਰ ਪਹਿ- ਪਹਿਲਾਂ ਜਿਹੜਾ ਸੀ ਨਾ, ਜਿਹੜੀ ਜਿਹੜੇ ਵੇਲੇ ਦੀਆਂ ਅਸੀਂ ਗੱਲਾਂ ਕਰਦੇ, ਇਹ- ਇਸ ਇੱਥੋਂ ਤੱਕ ਦੀ ਜਰਨੀ, ਪਹਿਲਾਂ ਜਿਹੜੀ ਇੱਕ ਰਾਈਟਰ ਹੈ ਜਿਹੜਾ ਜਾਂ ਇੱਕ ਪ੍ਰੋਡਿਊਸਰ ਹੈ ਜਾਂ ਇੱਕ ਪ੍ਰੋਡਕਸ਼ਨ ਹਾਊਸ ਹੈ, ਉਹ ਮੈਨੂੰ ਲੈ ਕੇ ਜੇ ਮੈਂ ਬਤੌਰ ਹੀਰੋ ਵੀ ਬਣ ਗਿਆ, ਐਸਟੈਬਲਿਸ਼ ਵੀ ਥੋੜ੍ਹਾ ਜਿਹਾ ਹੋ ਗਿਆ, ਤਾਂ ਨਹੀਂ ਲਿਖਦੇ ਸੀ, ਨਹੀਂ ਲਿਖਦੇ ਨਹੀਂ ਸੀ ਕੋਈ। ਸਭ ਤੋਂ ਪਹਿਲਾਂ ਹਰੇਕ ਰਾਈਟਰ ਹੈ ਜਿਹੜਾ, ਉਹ ਦਲਜੀਤ ਵਾਸਤੇ ਫਿਲਮ ਲਿਖਦਾ ਹੈ, ਫਿਰ ਉਹ ਅਮਰਿੰਦਰ ਬਾਈ ਹੁਣਾਂ ਕੋਲੇ ਲੈ ਕੇ ਆਉਂਦਾ, ਫਿਰ ਗਿੱਪੀ ਕੋਲੇ ਲੈ ਕੇ ਆਉਂਦਾ, ਫਿਰ ਐਮੀ ਹੁਣਾਂ ਕੋਲੇ ਜਾਂਦਾ। ਜਦੋਂ ਸਾਰਿਆਂ ਕੋਲੇ ਟਾਈਮ ਨਹੀਂ ਮਿਲਦਾ, ਫਿਰ ਮੇਰੇ ਕੋਲੇ ਆ ਕੇ ਕਹਿੰਦੇ ਨੇ, ਤੇਰੇ ਵਾਸਤੇ ਸਟੋਰੀ ਲਿਖੀ ਹੈ ਇੱਕ, ਹੈ ਨਾ? ਤਾਂ ਉਹ ਮੇਰੀ ਹੁਣ ਵਾਹਿਗੁਰੂ ਦੀ ਕਿਰਪਾ, ਆਪ ਸਭ ਦੀ ਬਲੇਸਿੰਗਸ ਹੈ।
ਵੀ ਪਹਿਲਾਂ ਇਹਨਾਂ ਕੋਲ ਜਾ ਕੇ ਬਾਅਦ ਚ ਦਲਜੀਤ ਦੀ ਵਾਰੀ ਆਉਂਦੀ ਹੈ।
ਨਹੀਂ ਨਹੀਂ ਨਹੀਂ
ਮਾਰਿਆ ਪੰਚ, ਰਿਵਰਸ ਪੰਚ ਮਾਰਿਆ ਨਾ,
ਅੱਜ ਅਗਰ ਮੇਰਾ ਹਾਸਾ ਕਿਸੇ ਨੂੰ ਡਿਸਟਰਬ ਕਰ ਰਿਹਾ ਹੋਵੇ, ਮੈਂ ਮਾਫੀ ਨਹੀਂ ਮੰਗ ਸਕਦਾ, ਕਿਉਂਕਿ ਦੋ ਐਸੇ ਸ਼ਖਸ ਬੈਠੇ।
ਨਹੀਂ ਨਹੀਂ, ਉਹ ਤਾਂ ਉਹ ਤਾਂ ਉਹ ਤਾਂ ਬਹੁਤ ਉ- ਉੱਪਰ ਲੰਘ ਗਏ ਜੀ, ਉਹਨਾਂ ਦੇ ਬਹੁਤ ਵਧੀਆ ਜਿਹੜੇ ਜਿਹੜੇ ਵੀ ਹੈ ਨਾ, ਨਹੀਂ ਚਲੋ ਬਹੁਤ ਵਧੀਆ ਸਾਰੇ ਕੰਮ ਕਰ ਰਹੇ, ਪਰ ਮੈਂ ਆਪਣੀ ਗੱਲ ਕਰਦਾ, ਮੇਰੇ ਮੇਰੇ
ਇਹ ਲਵੇਟ ਰਿਹਾ ਹੁਣ।
ਮੈਂ ਜ਼ਿਆਦਾ ਵਧੀਆ ਕਰ ਰਿਹਾ।
ਮੈਂ ਜ਼ਿਆਦਾ ਵਧੀਆ ਕਰ ਰਿਹਾ।
ਮੇਰੇ ਮੇਰੇ ਖਾਤੇ 'ਚ ਮੇਰੇ ਖਾਤੇ 'ਚ ਉਹ ਲਿਖਣ ਲੱਗ ਗਏ, ਲਿਖਣ ਲੱਗ ਗਏ ਸਟੋਰੀ ਮੇਰੇ ਵਾਸਤੇ ਲਿਖਣ ਲੱਗ ਗਏ, ਲਿ- ਲਿਖ ਦਿੰਦੇ ਨੇ ਵੀ ਚੱਲ ਯਾਰ ਇੱਕ ਤੇ ਇਹ ਤੁਹਾਡੇ ਮਤਲਬ ਦੀ ਫਿਲਮ ਹੈ।
ਲਿਖ
ਪਹਿਲਾਂ ਐਂ ਕਹਿੰਦਾ ਨਹੀਂ ਸੀ ਵੀ ਤੁਹਾਡੇ ਮਤਲਬ ਦੀ ਫਿਲਮ ਹੈ। ਪਹਿਲਾਂ ਮੈਨੂੰ ਆਪਣੇ ਆਪ ਲੱਗਦਾ ਹੁੰਦਾ ਸੀ ਵੀ ਮੇਰੀ ਫਿਲਮ ਨਹੀਂ, ਮੈਨੂੰ ਧੱਕੇ ਨਾਲ, ਮੈਨੂੰ ਤਾਂ ਹੀਰੋ ਬਣਨ ਦਾ ਸ਼ੌਂਕ ਸੀ, ਹਰੇਕ ਨੂੰ ਹੀ ਹੁੰਦਾ ਜੀ, ਤਾਂ ਉਹ 'ਚ ਫਿਟ ਇਨ ਕਰ ਦਿੰਦੇ ਸੀ। ਮੈਨੂੰ ਲੱਗਦਾ ਸੀ ਚੱਲ ਠੀਕ ਹੈ ਯਾਰ, ਕੋਈ ਨਾ, ਹਨਾ, ਇੱਦਾਂ ਰਿਸਕ ਲੈ ਰਿਹਾ ਜਾਂ ਕੋਈ ਕਰ ਰਿਹਾ ਤਾਂ ਵਧੀਆ ਹੀ ਹੋਣੀ ਹੈ, ਹਨਾ ਜੀ।
ਬਿਲਕੁਲ ਬਿਲਕੁਲ। ਤੇ ਹੁਣ ਵੀ ਅ, ਦੋਹਾਂ ਦੇ ਲਈ ਰਾਈਟਰਸ ਨੂੰ, ਕਿਉਂਕਿ ਨਸ਼- ਨਰੇਸ਼ ਕਥੂਰੀਆ ਬਹੁਤ ਕਲੋਜ਼ ਨੇ ਤੁਹਾਡੇ ਦੋਹਾਂ ਦੇ, ਉਹ ਤਾਂ ਲਿਖ ਲੈਂਦੇ, ਉਹਨਾਂ ਨੂੰ ਪਤਾ ਤੁਸੀਂ ਕੀ ਡਿਲੀਵਰ ਕਰੋਗੇ, ਬਟ ਜਿਹੜੇ ਬਾਕੀ ਨਵੇਂ ਰਾਈਟਰਸ ਹੈ, ਕੋਈ ਆਉਂਦੇ, ਉਹ ਕੀ ਸੱਚੀ ਤੁਹਾਡੇ ਸੀਨ ਲਿਖ ਲੈਂਦੇ ਨੇ, ਖਾਸ ਤੌਰ ਤੇ ਡਾਇਲੌਗਸ?
ਜੀ ਚ ਭਾਜੀ ਹੁਣ ਤਾਂ ਮੈਨੂੰ ਐਂ ਲੱਗਦਾ ਹੁੰਦਾ ਅਸੀਂ ਫਿਲਮ ਬਣਾ ਲਾਂਗੇ।
ਅੱਛਾ।
ਹਾਂ, ਜੇ ਵਨ ਲਾਈਨ ਬਹੁਤ ਕਲੀਅਰ ਹੈ, ਬਹੁਤ ਸਟਰੋਂਗ ਹੋਵੇ ਵੀ ਹਾਂ, ਇੱਕ ਤੁਹਾਨੂੰ ਐ ਨਾ ਲੱਗੇ ਲੋਕਾਂ ਨੂੰ ਇਹ ਬੇਤੁਕੀ ਫਿਲਮ ਹੈ ਯਾਰ, ਇਹ ਬੇਤੁਕੀ ਫਿਲਮ ਨਾ ਹੋਵੇ, ਫਿਲਮ ਫਿਲਮ ਹੋਵੇ।
ਸਟਰੋਂਗ ਹੋਵੇ, ਅੱਛੀ ਹੋਵੇ।
ਫਿਰ ਭਾਜੀ ਸਕਰੀਨ ਪਲੇ ਅੱਛਾ ਹੋਵੇ, ਪਰ ਸੀਨ ਭਾਜੀ ਜਾਣ ਨਹੀਂ ਦਿੰਦੇ ਕਿਤੇ ਵੀ। ਜੇ ਕਾਮੇਡੀ ਪਾਉਣੀ ਹੈ ਵਿੱਚ ਤਾਂ ਇਹਨਾਂ ਨਾਲੋਂ ਉੱਤੋਂ ਦੀ ਕ੍ਰੀਏਟ ਕਰਨ ਵਾਲਾ ਕੋਈ ਨਹੀਂ ਹੈਗਾ ਮੇਰੇ ਹਿਸਾਬ ਨਾਲ, ਕਿਉਂਕਿ ਕੀ ਲੈਣਾ ਇਹਨਾਂ ਨੇ, ਪੈਸੇ ਤਾਂ ਉਹਨੇ ਲੈਣੇ ਨੇ, ਪੈਸੇ ਉਹਨੇ ਲੈ ਕੇ ਐਡਾ ਦਿਮਾਗ ਨਹੀਂ ਕੋਈ ਆਪਦਾ ਖਰਾਬ ਕਰਦਾ ਹੁੰਦਾ। ਪਰ ਭਾਜੀ ਦੀ ਇੰਨੇ ਓਨੈਸਟ ਨੇ ਯਾਰ, ਇਹਨੂੰ ਐਂ ਵੀ ਹੋ ਸਕਦਾ, ਇਹ 'ਚ ਆਹ ਪੰਚ ਪਾ ਲਈਏ ਯਾਰ, ਇਹ ਫਲਾਣਾ ਐਂ ਕਰ ਲੇ, ਤਾਂ ਆਲਵੇਜ਼ ਵਰੀਡ ਅਬਾਊਟ ਉਹ ਉਹ ਸੀਨ ਨੂੰ ਲੈ ਕੇ।
ਮਜ਼ਾ ਆਉਂਦਾ ਜਦੋਂ ਸਕਰੀਨ ਪਲੇ ਸਮੀਪ ਕੰਗ ਜੀ ਦਾ ਤੇ ਨਰੇਸ਼ ਦਾ ਆਪਣਾ ਹੋਵੇ।
ਹਾਂ
ਐਸਾ ਗੁੰਦਵਾ ਉਹਨਾਂ ਦਾ ਸਕਰੀਨ ਪਲੇ ਹੁੰਦਾ ਨਾ ਵੀ ਕਿਤੇ ਲੂਜ਼ ਨਹੀਂ ਛੱਡਦੇ ਫਿਲਮ ਨੂੰ, ਟਕ ਸੀਨ ਵਾ ਟਕ ਟਕ
ਹਾਂ,
ਔਰ ਤੁਹਾਨੂੰ ਖੇਡਣ ਨੂੰ ਬਹੁਤ ਕੁਝ ਮਿਲ ਜਾਂਦਾ ਹੈ।
ਟਕ ਟਕ ਸਾਨੂੰ ਖੇਡਣ ਨੂੰ।
ਫਿਰ ਤਾਂ ਕਮਾਲ, ਫਿਰ ਤਾਂ ਕਮਾਲ ਹੋ ਜਾਂਦੀ ਹੈ ਜੇ ਸਾਨੂੰ ਇਹ ਮਿਲ ਜਾਣ ਦੋਨੇ ਬੰਦੇ, ਜਦੋਂ ਨਰੇਸ਼ ਕਥੂਰੀਆ ਦੀ ਸਕ੍ਰਿਪਟ ਮਿਲ ਜੇ, ਸਮੀਪ ਕੰਗ ਬਾਈ ਮਿਲ ਜੇ, ਭੱਲਾ ਸਾਹਿਬ ਨਾਲ ਹੁਣ, ਫਿਰ ਤਾਂ ਅਸੀਂ ਪਹਿਲਾਂ ਹੀ ਆਲਮੋਸਟ ਸਮਝ ਲਈਦਾ ਵੀ ਇਸ ਇਹ ਹੁਣ ਸਿਕਸਰ ਵੱਜਣ ਵਾਲਾ ਹੈ, ਹੈ ਨਾ?
ਕੀ ਬਾਤ ਹੈ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਵੀ ਹੋਰ ਇਕੱਠਿਆਂ ਦੇ ਪ੍ਰੋਜੈਕਟਸ ਹੈਗੇ ਨੇ
ਯੈਸ ਯੈਸ, ਹੰਡਰਡ ਪਰਸੈਂਟ ਬਹੁਤ ਸਾਰੇ ਨੇ। ਅੱਜ ਹੀ ਇੱਕ ਗੱਲ ਕਰਕੇ ਹਟੇ ਹਾਂ ਭੱਲਾ ਸਾਹਿਬ ਤੇ ਅਸੀਂ ਇੱਕ ਇਦਾਂ ਦੀ ਪਲੈਨਿੰਗ ਕਰ ਰਹੇ ਹਾਂ ਤੇ
ਜਿਹਦੇ ਵਿੱਚ ਤੁਸੀਂ ਫੀਸ ਜ਼ਿਆਦਾ ਮੰਗਦੇ?
ਨਹੀਂ, ਜਿਹਦੇ ਚ ਅਸੀਂ ਡਿਸਕਲੋਜ਼ ਨਹੀਂ ਕਰਨੀ ਹਜੇ ਉਹ ਫਿਲਮ, ਉਹ ਫਿਲਮ ਪਟਾਕਾ ਹੀ ਹੋਏਗੀ ਜਿਹੜੀ ਕਰ ਰਹੇ ਹਾਂ।
ਡਿਸਕਲੋਜ਼ ਨਹੀਂ ਕਰਨੀ ਹਜੇ, ਪਟਾਕੇ ਹੋਊਗੀ। ਵੱਡੀ ਗੱਲ ਐ ਦੇਖੋ ਵੀ ਪਟਾਕੇ ਹੋਊਗੀ ਤੇ ਤੁਹਾਨੂੰ ਬ- ਦੇਖੋ ਅਸੀਂ
ਕੱਲ ਨੂੰ ਪਤਾ ਲੱਗੇ ਕਿ ਇਹਨਾਂ ਦੇ ਫਿਲਮ ਦਾ ਨਾਂ ਹੀ ਪਟਾਕਾ ਆ।
ਤੁਸੀਂ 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 ਅਹ, ਤੁਸੀਂ ਹੱਸ ਰਹੇ ਹੋ ਨਾ ਸਾਨੂੰ ਦੋਨਾਂ ਨੂੰ ਲੈ ਕੇ, ਹੱਸੋਗੇ ਬਹੁਤ ਵੈਸੇ ਇਸ- ਇਸ ਗੱਲ ਦੀ ਗਰੰਟੀ, ਸਾਨੂੰ ਦੋਨਾਂ ਨੂੰ ਲੈ ਕੇ ਜਿਹੜੀਆਂ ਐਕਸਪੈਕਟੇਸ਼ਨ ਸਾਰੇ ਸਾਡੇ ਸਤਿਕਾਰਯੋਗ ਆਡੀਅੰਸ ਦੀ ਹੈਗੀਆਂ ਨੇ, ਉਹ ਤੇ ਪੂਰੀ ਉਤਰੂਗੀ ਉਹ ਫਿਲਮ।
ਹਾਂ,
ਕਿਹੜੀ ਫਿਲਮ ਹੈ?
ਔਰ ਉਹ ਫਿਲਮ ਜਿਹੜੀ ਆ ਉਹਦਾ ਨਾਂ ਨਹੀਂ ਹਜੇ ਲੈਣਾ ਸੀ, ਪਰ ਇੰਨਾ ਮੈਨੂੰ ਵੀ ਇਹਦੇ ਬਾਰੇ ਮੈਨੂੰ ਕੱਲ ਪਤਾ ਲੱਗਿਆ।
ਅੱਛਾ ਜੀ।
ਹਾਂ, ਵੀ ਇਹ ਨਾਲੇ ਮੈਨੂੰ ਉਹਨੇ ਜਿਹਨੇ ਦੱਸਿਆ, ਮੈਨੂੰ ਇਹ ਦੱਸਿਆ ਵੀ ਇਹ ਫਿਲਮ ਬਿੰਨੂ ਦੀ ਪ੍ਰੋਡਕਸ਼ਨ ਥੱਲੇ ਹੋਏਗੀ।
ਆਏ ਹਾਏ,
ਬਹੁਤ ਸਾਰੇ ਬਹੁਤ ਸਾਰੇ ਗੱਲ ਹੈ ਨਾ।
ਇਹ ਵੀ ਮੈਂ ਦੱਸਿਆ, ਸਹੀ ਗੱਲ ਹੈ ਨਾ?
ਮੈਂ ਕਿ ਪੈਸੇ ਵੱਧ ਮਿਲਣਗੇ,
ਸਹੀ ਹੈ ਨਾ? ਮੈਂ
ਹਾਂ, ਬਿਲਕੁਲ ਬਿਲਕੁਲ
ਪ੍ਰੋਡਿਊਸਰ ਸਾਹਿਬ ਨੇ ਮਤਲਬ ਹੈ
ਹਾਂ
ਬਿਲਕੁਲ ਬਿਲਕੁਲ
ਨਾ,
ਹਾਂ।
ਬਿਲਕੁਲ ਬਿਲਕੁਲ ਨਹੀਂ ਅਸੀਂ ਕਰਨੀ।
ਫਿਰ ਮੈਨੂੰ ਉਹਨੇ ਐਂ ਵੀ ਕਿਹਾ, ਕਹਿੰਦਾ ਇਹ ਨਾ ਸੋਚਿਓ ਜੇ ਪ੍ਰੋਡਿਊਸ ਬਿੰਨੂ ਕਰ ਰਿਹਾ ਵਾ ਤੇ ਭੱਲੇ ਨੂੰ ਪੈਸੇ ਘੱਟ ਮਿਲਣਗੇ। ਮੈਂ ਕਿਹਾ ਮੈਂ ਜੇ ਇਹਦੀ ਫਿਲਮ ਹੁੰਦਾ ਮੈਂ ਤਾਂ ਪੁੱਛਦਾ ਹੀ ਨਹੀਂ ਫਿਰ, ਇਹ ਤਾਂ ਮੈਂ ਪੁੱਛਦਾ ਹੀ ਨਹੀਂ ਹੁੰਦਾ ਵੀ ਬਿੰਨੂ ਦੀ ਫਿਲਮ ਆ, ਜੋ ਮਰਜ਼ੀ ਦੇ ਦੇਵੇ ਯਾਰ।
ਨਾ ਨਾ, ਬਿਲਕੁਲ ਨਾ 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 ਭਾਜੀ ਭਾਜੀ, ਨਾ ਨਾ, ਭਾਜੀ ਭਾਜੀ। ਪਰ ਅਸੀਂ ਅਸੀਂ ਕ੍ਰੀਏਟ ਅਸੀਂ ਅਸੀਂ ਇੱਕ ਚੀਜ਼ ਕ੍ਰੀਏਟ ਕਰਨੀ ਨਹੀਂ, ਅਸੀਂ ਇੱਕ ਚੀਜ਼ ਕ੍ਰੀਏਟ ਕਰਨਾ ਚਾਹੁੰਦੇ।
ਹਾਲਾਂਕਿ ਜਿੰਨਾ ਮੈਂ ਮੰਗਦਾ ਓਨਾ ਦਿੰਦਾ ਨਹੀਂ।
ਦੇਖੋ, ਹਰੇਕ ਬੰਦੇ ਕੋਲੇ ਨਾ ਅੱਜ ਦੀ ਘੜੀ ਮੈਂ ਮੈਂ ਬਹੁਤ ਕੰਮ ਕਰੇ ਆਪਦੇ ਆਪਣੇ, ਭਾਜੀ ਨੇ ਬਾ ਮਿਸਾਲ ਕੰਮ ਕੀਤੇ ਹੋਏ ਆ ਫਿਲਮ ਇੰਡਸਟਰੀ ਦੇ ਵਿੱਚ, ਪਰ ਆਪਣੇ ਕੋਲੇ ਆਪਦਾ ਇੱਕ ਬ੍ਰਾਂਡ ਇੱਕ ਵੀ ਨਹੀਂ ਹੈਗਾ ਸਾਡੇ ਕੋਲੇ। ਮੇਰੇ ਕੋਲੇ ਮੈਂ ਜਿੰਨੀਆਂ ਫਿਲਮਾਂ ਕੀਤੀਆਂ ਨੇ, ਹਾਂ, ਸਾਰੇ ਤੁਸੀਂ ਕਈਆਂ ਦੇ ਨਾਮ ਲੈ ਸਕਦੇ ਹੋ, ਉਹਨਾਂ ਦੇ ਸੀਕੁਅਲ ਕਿਉਂ ਨਹੀਂ ਬਣ ਰਹੇ? ਕਿਉਂ ਨਹੀਂ ਬਣ ਰਹੇ? ਦੱਸੋ ਕਿਉਂ ਨਹੀਂ ਬਣ ਰਹੇ?
Because ਇਕੱਠੇ ਨਹੀਂ ਹੋ ਪਾਉਂਦੇ,
ਕਿਉਂਕਿ ਹੋਰ ਨਹੀਂ, ਹੋਰ ਪ੍ਰੋਡਕਸ਼ਨ ਹਾਊਸ ਕੋਲੇ ਉਹ ਟਾਈਟਲਸ ਨੇ, ਰਾਈਟ?
ਹੂੰ, ਇਹ ਬੜੀ ਪ੍ਰੋਬਲਮ ਆ।
ਤੇ ਉਹ ਹਾਂ ਨਹੀਂ ਨਹੀਂ ਹਾਂ ਨਹੀਂ ਨਹੀਂ ਉਹ ਪ੍ਰੋਡਕਸ਼ਨ ਹਾਊਸ ਦੇ ਆਪਣੇ ਵੀ ਹੀਰੋ ਹੈਗੇ ਨੇ ਕਈ, ਹੈ ਨਾ ਜੀ?
ਅੱਧੇ ਅਫੋਰਡ ਨਹੀਂ ਕਰਦੇ। ਹਾਂ,
ਤਾਂ ਹੁਣ ਉਹ ਮੈਨੂੰ ਕਿਉਂ, ਮੇਰੇ ਵਾਸਤੇ ਕਿਉਂ ਕ੍ਰੀਏਟ ਕਰਨ? ਮੈਨੂੰ ਕਿਉਂ ਹੋਰ ਹੀਰੋ ਬਣਾ ਕੇ, ਕਿਉਂ ਬਣੀ ਬਣਾਈ ਚੀਜ਼ ਮੈਨੂੰ ਕਿਉਂ ਦੇਣ? ਵੈਸੇ ਜੈਨੂਅਨ ਨੇ ਉਹ ਤਾਂ
ਤਾਂ ਇਸ ਕਰਕੇ ਤੁਸੀਂ ਹੁਣ ਅੱਛੀ ਜਿਹੜੀ ਸੀਰੀਜ਼ ਨੂੰ ਖੁਦ ਕ੍ਰੀਏਟ।
ਅੱਛੀ ਅੱਛੀ ਚੀਜ਼। ਪਹਿਲਾਂ ਵੀ ਅਸੀਂ ਮੈਂ ਪ੍ਰੋਡਕਸ਼ਨ ਹਾਊਸ ਤਾਂ ਹੀ ਬਣਾਇਆ ਸੀ ਵੀ ਆਪਦੀ ਅੱਛੀ ਗੱਲ ਗੱਲ ਤਾਂ ਕਹਿ ਸਕੀ ਯਾਰ। ਕੁਛ ਨਹੀਂ, ਦੇਖੋ ਮਿਸਟੇਕਸ ਹੁੰਦੀਆਂ ਨੇ, ਹਰੇਕ ਬਾਲ ਤੇ ਸਿਕਸਰ ਨਹੀਂ ਮਾਰ ਸਕਦੇ, ਹਰੇਕ ਹੀ ਤੁਸੀਂ ਗੋਲ ਨਹੀਂ ਕਰ ਸਕਦੇ, ਐਫਰਟ ਤਾਂ ਕਰ ਸਕਦੇ ਹਾਂ। ਹੁਣ ਮੈਂ ਐਫਰਟ ਦੁਬਾਰੇ ਕਰਨ ਲੱਗੇ ਹਾਂ।